Which is called National Lok Kalyan Party and Shiromani Akali Dal Global. And before starting, I'll introduce everyone. So, Sardar Inderpreet Singh Ji, he's the party president, and he has experience of around 2 decades as a banker, and he has been established in Singapore. And now he's come back. It's been a couple of years now, 4.5 years, he's back to India to serve the community and the people of India and Punjab. Now we also have Sardar Aman Badvi ji, who is the General Secretary, and he's from the corporate sector, and he's also got experience of more than 2.5 decades, and he specializes in IT industry, to be precise, and he's expert on AI and blockchain. So, and then comes our AK Sharma ji. He's the president for Delhi, for National Lok Kalyan Party, and he's also got more than 3 decades of experience in the industry of aviation, and he also floated his own airline, which he successfully sold it off now, and he's working with us for the growth and welfare and development of the people and the Punjab as well. So I would like to hand over the mic to Sardar Inderpreet ji to give us a brief on both the parties now. Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਇੰਦਰਪ੍ਰੀਤ ਸਿੰਘ। ਇਹ ਸਾਡੀ ਦੋ ਜਥੇਬੰਦੀਆਂ ਜਿਹੜੀ ਅਸੀਂ ਬਣਾਈ ਹੈ, ਇੱਕ ਬਣਾਈ ਹੈ ਸ਼੍ਰੋਮਣੀ ਅਕਾਲੀ ਦਲ (ਗਲੋਬਲ)। ਜਿਹੜੀ ਸ਼੍ਰੋਮਣੀ ਅਕਾਲੀ ਦਲ (ਗਲੋਬਲ) ਬਣਾਈ ਹੈ, ਇਹਦਾ ਮੇਨ ਆਬਜੈਕਟਿਵ ਹੈ ਗੁਰਦੁਆਰਾ ਦਾ ਪ੍ਰਬੰਧ ਦੇਖਣਾ ਔਰ ਉਹਦੇ ਨਾਲ ਸਿੱਖ ਔਰ ਪੰਜਾਬੀ ਕਮਿਊਨਿਟੀ ਪੂਰੇ ਇੰਡੀਆ ਦੇ ਨਾਲ ਔਰ ਇੰਟਰਨੈਸ਼ਨਲੀ ਜੋੜਨਾ। ਦੂਜਾ ਜਿਹੜੀ ਅਸੀਂ ਪਾਰਟੀ ਬਣਾਈ ਹੈ, ਉਹ ਹੈ ਨੈਸ਼ਨਲ ਲੋਕ ਕਲਿਆਣ ਪਾਰਟੀ। ਨੈਸ਼ਨਲ ਲੋਕ ਕਲਿਆਣ ਪਾਰਟੀ ਦਾ ਮੇਨ ਆਬਜੈਕਟਿਵ ਹੈ ਇਲੈਕਟੋਰਲ ਪੋਲਿਟਿਕਸ। ਇਹਦੇ ਵਿੱਚ ਹੁਣ ਆਉਣ ਵਾਲੇ ਵਿਧਾਨ ਸਭਾ ਦੇ ਵਿੱਚ ਅਸੀਂ ਚੁਣਾਵ ਲੜ ਰਹੇ ਹਾਂ ਸਾਰੀ ਸੀਟਾਂ ਤੇ, ਤੇ ਅੱਗੇ ਚੱਲ ਕੇ ਜਿਹੜੇ ਪੰਜਾਬ ਵਿਧਾਨ ਸਭਾ ਇਲੈਕਸ਼ਨ ਆਏਂਗੇ, ਉਹਦੇ ਉੱਤੇ ਵੀ ਅਸੀਂ ਚੁਣਾਵ ਲੜਾਂਗੇ। ਤੇ ਮੇਨ ਜਿਹੜਾ ਸਵਾਲ ਸੀ, ਉਹ ਸੀ ਕਿ ਬਈ ਪਾਰਟੀ ਬਣਾਉਣ ਦੀ ਜਾਂ ਜਥੇਬੰਦੀਆਂ ਬਣਾਉਣ ਦੀ ਕੀ ਜ਼ਰੂਰਤ ਹੈ, ਕਿਉਂਕਿ ਆਲਰੇਡੀ ਪਹਿਲੇ ਇਤਨੀ ਸਾਰੀ ਪਾਰਟੀਆਂ ਔਰ ਜਥੇਬੰਦੀਆਂ ਬਣੀ ਹੋਈਆਂ। ਤੇ ਅਸੀਂ 4.5 ਸਾਲ ਤੋਂ ਦਿੱਲੀ ਦੇ ਵਿੱਚ ਔਰ ਪੰਜਾਬ ਦੇ ਵਿੱਚ ਆਪਣੇ ਸਰਬੱਤ ਦਾ ਭਲਾ ਔਰ ਚੜ੍ਹਦੀ ਕਲਾ ਦੀ ਆਈਡੀਓਲੋਜੀ ਦੇ ਚੱਲਦੇ ਹੋਏ ਸੰਗਤ ਦੀ ਆਲਰੇਡੀ ਸੇਵਾ ਕਰ ਰਹੇ ਹਾਂ। ਤੇ ਚਾਹੇ ਉਹ ਦਿੱਲੀ ਹੋ, ਚਾਹੇ ਪੰਜਾਬ ਹੋ, ਤੇ ਇੱਥੇ ਬੜੇ ਸਾਰੇ ਏਰੀਆਜ਼ ਦੇ ਵਿੱਚ ਸਾਡੀ ਬੜੀ ਸਾਰੀ ਵਰਕਿੰਗ ਪਹਿਲੇ ਤੋਂ ਹੈ।
ਸਪੈਸ਼ਲੀ ਪੰਜਾਬ ਦੇ ਵਿੱਚ ਅਸੀਂ ਫਿਰੋਜ਼ਪੁਰ ਬੈਲਟ ਜਿਹੜੀ ਹੈਗੀ, ਉਹਦੇ ਵਿੱਚ ਕਾਫੀ ਨਸ਼ੇ ਦੇ ਉੱਤੇ ਕੰਮ ਕੀਤਾ ਹੈ। ਕਾਫੀ ਚੀਜ਼ਾਂ ਉੱਥੋਂ ਅਸੀਂ ਨਿਕਾਲ ਕੇ ਬੜੀ ਐਕਟੀਵਿਟੀਜ਼ ਵੀ ਕੀਤੀ ਹੈ। ਤੇ ਜਦ ਅਸੀਂ ਇਹ ਸਭ ਕਰ ਰਹੇ ਸੀ ਤੇ ਇੱਕ ਚੀਜ਼ ਹਰ ਜਗ੍ਹਾ ਕਾਮਨ ਸੀ ਕਿ ਬੜੇ ਸਾਰੇ ਪੋਲੀਟੀਕਲ ਪਾਰਟੀਆਂ ਜਾਂ ਅਲੱਗ ਤਰੀਕੇ ਦੀ ਜਥੇਬੰਦੀਆਂ ਤੇ ਹੈ, ਬਟ ਸਵਾਲ ਹੈ ਕਿ ਜਿਹੜਾ ਮੇਨ ਪੰਜਾਬ ਵਸਦਾ ਹੈ, ਉਹ ਪੰਜਾਬ ਵਸਦਾ ਹੈ ਰੂਰਲ ਪੰਜਾਬ, ਯਾਨੀ ਪਿੰਡਾਂ ਦੇ ਵਿੱਚ। ਬਟ ਜਿਹੜੀ ਪਿੰਡਾਂ ਦੀ ਸਮੱਸਿਆ ਹੈ, ਉਹ ਅੱਜ ਵੀ ਇਸ ਤਰੀਕੇ ਦੀ ਹੈ। ਜਿੱਦਾਂ ਅਸੀਂ ਮਾਨਸਾ ਗਏ ਤੇ ਮਾਨਸਾ ਜਾ ਕੇ ਸਾਨੂੰ ਪਤਾ ਚੱਲਿਆ ਕਿ ਅੱਜ 2024 ਦੇ ਵਿੱਚ ਉੱਥੇ ਇਹ ਹਾਲ ਹੈ ਕਿ ਉੱਥੇ ਅੱਜ ਪਬਲਿਕ ਟਰਾਂਸਪੋਰਟ ਨਹੀਂ ਹੈ, ਉੱਥੇ ਡਿਸਪੈਂਸਰੀ ਨਹੀਂ ਹੈ। ਤੇ ਅਗਰ ਅੱਜ ਤੁਸੀਂ ਬੜਾ ਹਸਪਤਾਲ ਵੀ ਬਣਾ ਦਿਓ, ਬੜੀ ਅਗਰ ਤੁਸੀਂ ਸਕੂਲ ਵੀ ਬਣਾ ਦਿਓ ਜਾਂ ਯੂਨੀਵਰਸਿਟੀ ਵੀ ਬਣਾ ਦਿਓ, ਅਗਰ ਉੱਥੇ ਬੇਸਿਕ ਐਮਿਨਿਟੀਜ਼ ਹੀ ਨਹੀਂ ਹੈ ਤੇ ਕਿਸ ਤਰੀਕੇ ਦੇ ਨਾਲ ਜਿਹੜੀ ਸੰਗਤ ਹੈ ਉਹ ਬਾਹਰ ਆ ਕੇ ਉਹਨਾਂ ਦੇ ਨਾਲ ਜੁੜ ਸਕਦੀ ਹੈ? ਇਸੀ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਦੋਨੋਂ ਜਥੇਬੰਦੀਆਂ ਦੀ ਸੰਗਠਨ ਕੀਤਾ ਹੈ ਤੇ 4.5 ਸਾਲ ਗਰਾਊਂਡ ਲੈਵਲ ਤੇ ਬੜਾ ਕੰਮ ਅਸੀਂ ਕਰਿਆ ਹੈ ਔਰ ਉਸੀ ਦੇ ਵਜ੍ਹਾ ਦੇ ਨਾਲ ਜਿਹੜੀ ਲੋਕਲ ਸੰਗਤ ਜੁੜੀ ਸੀ। ਜਦ ਅਸੀਂ ਦਿੱਲੀ ਤੋਂ ਆ ਕੇ ਪੰਜਾਬ ਦੇ ਵਿੱਚ ਕੰਮ ਕਰਕੇ ਇੰਡੀਆ ਔਰ ਇੰਟਰਨੈਸ਼ਨਲ ਉਹਨੂੰ ਲੈ ਜਾ ਸਕਦੇ ਹਾਂ, ਤਦ ਉਹਨਾਂ ਨੇ ਫਿਰ ਇਹ ਕਿਹਾ ਕਿ ਭਈ ਅਗਰ ਤੁਸੀਂ ਇਸ ਤਰੀਕੇ ਦਾ ਕਰ ਸਕਦੇ ਹੋ ਤੇ ਸਾਡੇ ਲੋਕ ਵੀ ਤੁਹਾਡੇ ਨਾਲ ਜੁੜੇਂਗੇ। ਤੇ ਜਿਹੜੀ ਉਹ ਜਥੇਬੰਦੀ ਪਹਿਲੇ ਇੱਕ ਐਨਜੀਓ ਦੇ ਫਾਰਮ ਦੇ ਵਿੱਚ ਉਤਰੀ, ਉਹਦੇ ਬਾਅਦ ਜਿਹੜਾ ਉਹਨੂੰ ਸਪੋਰਟ ਮਿਲਿਆ ਤੇ ਫਿਰ ਇਹ ਪਤਾ ਚੱਲਿਆ ਕਿ ਅਗਰ ਤੁਸੀਂ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਜਾਂ ਕਿਸੇ ਵੀ ਪੋਲੀਟੀਕਲ ਧੜ ਦੇ ਵਿੱਚ ਵੀ ਕੋਈ ਵੈਲਫੇਅਰ ਔਰ ਡਿਵੈਲਪਮੈਂਟ ਦੀ ਗੱਲ ਕਰਦੇ ਹੋ, ਜਦ ਤੱਕ ਤੁਸੀਂ ਉਸ ਪੋਜੀਸ਼ਨ ਵਿੱਚ ਨਹੀਂ ਆਉਂਦੇ, ਤਦ ਤੱਕ ਉਹ ਟੇਕ ਅਪ ਨਹੀਂ ਹੁੰਦਾ। ਇਹ ਬੜਾ ਅਨਫੋਰਚੂਨੇਟ ਹੈ। ਇਸੀ ਅਨਫੋਰਚੂਨੇਟ ਸਟੈਂਸ ਦੀ ਵਜ੍ਹਾ ਦੇ ਨਾਲ ਸਾਨੂੰ ਇਹ ਰੂਪ ਹੁਣ ਪੋਲੀਟੀਕਲ ਪਾਰਟੀ ਦਾ ਲੈਣਾ ਪਿਆ। ਤੇ ਇਸ ਲਈ ਮੈਂ ਇੱਕ ਚੀਜ਼ ਹੋਰ ਕਹਿਣਾ ਚਾਹਾਂਗਾ ਕਿ ਅਸੀਂ ਕਿਸੇ ਦੇ ਅਗੇਂਸਟ ਜਾਂ ਕਿਸੇ ਦੇ ਫੇਵਰ ਵਿੱਚ ਨਹੀਂ ਆ, ਬਟ ਸਿਰਫ ਇੱਕ ਚੀਜ਼ ਜ਼ਰੂਰੀ ਹੈ ਕਿ ਸਾਡੇ ਲਈ ਸਾਡਾ ਪੰਜਾਬ ਔਰ ਜਿਹੜੀ ਪੰਜਾਬੀਅਤ ਹੈ, ਉਹ ਇੰਪੋਰਟੈਂਟ ਹੈ। ਇਸੀ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਪਿਛਲੇ 100 ਸਾਲ ਤੋਂ ਅਨਸੋਲਵਡ ਰਿਜ਼ੋਲਵਡ ਮਸਲੇ ਹੈ ਔਰ ਜਿਹੜੇ ਗਰਾਊਂਡ ਰੂਟ ਤੇ ਜਾ ਕੇ ਅਸੀਂ ਖੁਦ ਉਹ ਚੀਜ਼ਾਂ ਨਿਕਾਲ ਕੇ ਦੇਖੀ ਹੈ, ਅਗਰ ਅਸੀਂ ਇਹ ਸਟੈਪ ਨਹੀਂ ਉਠਾਉਂਦੇ ਤੇ ਇੱਕ ਸਿਵਲ ਸੁਸਾਇਟੀ ਆਰਗੇਨਾਈਜੇਸ਼ਨ ਬਣ ਕੇ ਇਨ ਚੀਜ਼ਾਂ ਨੂੰ ਟੇਕ ਅਪ ਨਹੀਂ ਹੋ ਸਕਦਾ ਸੀ। ਇਸੇ ਲਈ ਇਹ ਦੋ ਜਥੇਬੰਦੀਆਂ ਉਤਾਰੀਆਂ ਤੇ ਦਿੱਲੀ ਦੇ ਵਿੱਚ ਜਿਹੜੇ ਵੀ ਸਾਰੀ ਵਿਧਾਨ ਸਭਾ ਹੈ 70, ਉਹਦੇ ਉੱਤੇ ਵੀ ਕੈਂਡੀਡੇਟ ਅਸੀਂ ਉਤਾਰਾਂਗੇ ਔਰ ਉਹਦੇ ਨਾਲ ਜਿਹੜਾ SGPC ਦਾ ਅਪਕਮਿੰਗ ਇਲੈਕਸ਼ਨ ਹੈ, ਉਹਦੇ ਉੱਤੇ ਵੀ ਸਾਰੀ ਸੀਟਾਂ ਦੇ ਲਈ ਲੋਕਲ ਕੈਂਡੀਡੇਟ ਉਤਾਰਾਂਗੇ। ਤੇ ਇਸ ਤਰੀਕੇ ਦੇ ਨਾਲ ਸਾਡੀ ਉਹ ਪੂਰੀ ਤਿਆਰੀ ਹੈ ਤੇ ਅੱਜ ਪਹਿਲੀ ਉਹਦੀ ਪਬਲਿਕ ਅਪੀਅਰੈਂਸ ਹੈ ਅਨਾਉਂਸਮੈਂਟ ਦੇ ਲਈ। ਤੇ ਇਹ ਸਾਡਾ ਬੈਕਗ੍ਰਾਉਂਡ ਰਿਹਾ ਤੇ ਮੈਂ ਹੁਣ ਅਮਨ ਜੀ ਨੂੰ ਇਨਵਾਈਟ ਕਰਦਾ ਕਿ ਉਹ ਵੀ ਆਪਣੇ ਪੁਆਇੰਟ ਤੁਹਾਡੇ ਨਾਲ ਸਾਂਝੇ ਕਰੇ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਮਨਜੋਤ ਸਿੰਘ ਬੰਧੂ। ਇੱਕ ਗੱਲ ਜਿਹੜੀ ਮੈਂ ਆਂਦੀ ਸਿੱਖੀ ਹੈ ਮੇਰੇ ਦੋਸਤ ਮੇਜਰ ਸਿੰਘ ਕੋਲ ਕਿ ਮੇਰਾ ਨਾਮ ਅਮਨ ਬੰਧਵੀ ਸਾਰਿਆਂ ਨੂੰ ਥੋੜਾ ਕਨਫਿਊਜ਼ ਕਰ ਰਿਹਾ ਕਿ ਸਰਦਾਰ ਜੀ ਹਨ ਕਿ ਕੋਈ ਹੋਰ ਹੈ, ਤੇ ਤੁਹਾਡੇ ਤੋਂ ਜ਼ਿਆਦਾ ਅਸੀਂ ਸਿੱਖਣ ਆਏ ਹਾਂ ਅਸੀਂ ਇੱਥੇ। ਇਸ ਤੋਂ ਪਹਿਲਾਂ ਕਿ ਮੈਂ ਆਪਣੇ ਵਿਚਾਰ ਸਾਂਝੇ ਕਰਾਂ, ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇਹ ਦੱਸਾਂ ਕਿ ਜਦੋਂ ਸਾਰੇ ਅੱਕ ਗਏ ਨੇ, ਰੋਜ਼ ਨਵੀਂ ਪੋਲੀਟੀਕਲ ਪਾਰਟੀ ਬਣਦੀ ਹੈ, ਜਦੋਂ ਇਲੈਕਸ਼ਨ ਅਨਾਉਂਸ ਹੋਣੇ ਵਾਲੇ ਹੁੰਦੇ ਨੇ, ਕੋਈ ਨਾ ਕੋਈ
ਇਹ ਵਾਲਾ।
ਅਲੱਗ-ਅਲੱਗ ਗਰੁੱਪਸ ਆਪਣੇ ਪੋਲੀਟੀਕਲ ਪਾਰਟੀ ਬਣਾ ਲੈਂਦੇ ਨੇ। ਅਸੀਂ ਦੇਖਿਆ ਬੜੀ ਵਾਰੀ ਆਰਮੀ ਦੇ ਬੰਦਿਆਂ ਨੇ, ਅਲੱਗ ਗਰੁੱਪਸ ਨੇ ਆਪਣੀ ਆਪਣੀ ਪਾਰਟੀ ਬਣਾਈ। ਫਿਰ ਲੋਕ ਪੁੱਛਦੇ ਨੇ ਕਿ ਪਾਰਟੀ ਤਾਂ ਬਣਦੀ ਹੈ, ਇਲੈਕਸ਼ਨ ਤੋਂ ਬਾਅਦ ਨਜ਼ਰ ਨਹੀਂ ਆਉਂਦੀ, ਤੁਸੀਂ ਐਕਚੁਅਲੀ ਕੀ ਕੰਮ ਕਰਨਾ ਚਾਹੁੰਦੇ ਹੋ, ਤੁਹਾਡਾ ਏਜੰਡਾ ਕੀ ਹੈ? ਇਸ ਵਾਸਤੇ ਮੈਂ ਥੋੜ੍ਹੀ ਤੁਸੀਂ ਭੂਮਿਕਾ ਕਹਿ ਲਓ ਜਾਂ ਕੁਝ ਪਹਿਲੇ ਦੱਸਦਾ ਕਿ ਅਸੀਂ ਸਾਰੇ ਇਕੱਠੇ ਕਿਵੇਂ ਹੋਏ, ਜਿਹੜੇ ਤੁਸੀਂ ਸਾਡੇ ਬਾਕੀ ਦੋਸਤ ਦੇਖ ਰਹੇ ਹੋ ਬੈਨਰ ਤੇ, ਕਿਸ ਤਰ੍ਹਾਂ ਹੋਏ। ਇੰਦਰਪ੍ਰੀਤ ਨੇ ਜਦੋਂ ਆਪਣਾ ਕੰਮ ਸਟਾਰਟ ਕੀਤਾ, ਮੈਂ ਇਹਨਾਂ ਨੂੰ ਜਾਣਦਾ ਕਿੰਨੇ ਸਾਲਾਂ ਤੋਂ as a social development organisation, ਇੱਕ NGO ਚਲਾਉਂਦੇ ਨੇ, ਬਹੁਤ ਹਾਰਡ ਵਰਕ ਕਰਦੇ ਸੀ ਔਨ ਗਰਾਊਂਡ। ਜਿਹੜੇ ਇਹਨਾਂ ਨੇ ਦੋ ਐਗਜ਼ਾਮਪਲ ਕੀਤੇ, ਮੈਂ ਥੋੜ੍ਹਾ ਜਿਹਾ ਹੋਰ ਵਿਸਤਾਰ ਨਾਲ ਤੁਹਾਨੂੰ ਦੱਸਾਂ। ਮੈਂ ਇਹਨਾਂ ਨਾਲ, ਅਸੀਂ ਸਾਰੀ ਟੀਮ ਮਾਨਸਾ ਗਏ, ਫਿਰੋਜ਼ਪੁਰ ਗਏ, ਅਸੀਂ ਪੰਜਾਬ ਦੇ ਡਿਫਰੈਂਟ ਜ਼ਿਲ੍ਹੇ, ਪਿੰਡਾਂ 'ਚ ਹੋ ਕੇ ਆਏ ਹਾਂ। ਪੰਚਾਂ ਦੀ ਸੰਸਦ ਕੀਤੀ ਸੀ ਜੁਲਾਈ ਵਿੱਚ। ਮਾਨਸਾ ਦੀ ਸੰਸਦ ਵਿੱਚ ਸਾਰੇ ਸਰਪੰਚ ਆਏ, ਹਰ ਤਰ੍ਹਾਂ ਦੇ ਬੰਦੇ ਆ ਕੇ ਸਾਨੂੰ ਇਹ ਦੱਸਦੇ ਨੇ ਕਿ ਮਾਨਸਾ ਦੇ ਕੁਝ ਪਿੰਡ, 40 ਪਿੰਡ ਐਸੇ ਨੇ ਜਿਹੜੇ ਪਬਲਿਕ ਟਰਾਂਸਪੋਰਟ ਦੇ ਰੂਟ ਤੇ ਨਹੀਂ ਆਉਂਦੇ, ਪਿੰਡ ਆਈਸੋਲੇਟ ਹੋ ਗਏ, ਨਿਗਲੈਕਟ ਹੋ ਗਏ। ਫਿਰ ਸਾਡੇ ਦਿਮਾਗ 'ਚ ਆਇਆ ਕਿ ਜਿਹੜੀ ਚੀਜ਼ ਸਾਨੂੰ ਨਜ਼ਰ ਆਈ ਹੈ, ਅਸੀਂ ਜਾ ਕੇ ਕਿਸੇ ਨਾਲ ਗੱਲ ਕੀਤੀ ਹੈ, ਉਹਨਾਂ ਨੇ ਸਾਡੇ ਨਾਲ ਸਾਂਝਾ ਕੀਤੀ ਹੈ ਕਿ ਲੋਕਾਂ ਨੂੰ ਨਹੀਂ ਪਤਾ, ਗੌਰਮੈਂਟ ਨੂੰ ਜ਼ਰੂਰ ਪਤਾ ਹੋਏਗਾ, ਬਾਕੀ ਪੋਲੀਟੀਕਲ ਪਾਰਟੀਆਂ ਨੂੰ ਜ਼ਰੂਰ ਪਤਾ ਹੋਏਗਾ, ਤੇ ਐਸਾ ਕੀ ਰੀਜ਼ਨ ਹੈ? ਬੜੇ ਸਾਰੇ ਕਾਰਨ ਅਸੀਂ ਕਿਸੇ ਨਾਲ ਮੈਂ ਹੁਣੇ ਵੀ ਸਾਂਝਾ ਕੀਤਾ, ਸਭ ਦੇ ਆਪਣੇ ਓਪੀਨੀਅਨ ਹੈ ਐਸਾ ਕਿਉਂ ਹੁੰਦਾ ਹੈ। ਜਿਹੜੀ ਮੂਲ ਸੁਵਿਧਾਵਾਂ ਨੇ ਜਾਂ ਮੂਲ ਰੂਪ ਦੇ ਗੱਲਾਂ ਨੇ, ਉਹ ਅਜੇ ਵੀ ਚੈਲੰਜਸ ਹੈਗੇ ਨੇ। ਡਿਸਪੈਂਸਰੀ ਦਾ ਨਾ ਹੋਣਾ, ਟੀਚਰਸ ਦਾ ਨਾ ਹੋਣਾ, ਹੈਲਥ ਕੇਅਰ ਸੇਵਾ ਦਾ ਨਾ ਹੋਣਾ। ਸਾਡੀ ਇਹ ਸੋਚ ਸੀਗੀ, ਅੱਜ ਅਸੀਂ ਉਸ ਸੋਚ ਨੂੰ ਹੋਰ ਅੱਗੇ ਵਧਾ ਰਹੇ ਹਾਂ ਕਿ ਜੇ ਕਿਸੇ NGO ਨੂੰ ਹੈਲਥ ਕੇਅਰ ਲੰਗਰ, ਹਾਲਾਂਕਿ ਮੈਂ ਮੇਰੇ ਦੋਸਤ ਨਾਲ ਉਹਨਾਂ ਨੇ ਇਤਫਾਕ ਨਹੀਂ ਕੀਤਾ, ਕਹਿੰਦੇ ਕਿ ਯਾਰ ਦਵਾਈ ਦਾ ਵੀ ਕਦੀ ਲੰਗਰ ਹੁੰਦਾ, ਲੰਗਰ ਤਾਂ ਅਸੀਂ ਲੋਕਾਂ ਦੇ ਢਿੱਡ ਭਰਨ ਵਾਸਤੇ ਉਸ ਵਾਸਤੇ ਲਾਈਦਾ ਹੈ, ਗੁਰੂ ਸਾਹਿਬ ਦੇ ਰਹਿਤ ਮਰਿਆਦਾ ਦੇ ਹਿਸਾਬ ਨਾਲ ਚੱਲੋ, ਦਵਾਖਾਨਾ ਖੋਲੋ। ਬਿਲਕੁਲ ਸਹੀ ਗੱਲ ਆਈ, ਗੱਲ ਸਾਰਿਆਂ ਨਾਲ ਸਾਨੂੰ ਦੱਸੀ ਸੀ, ਅਸੀਂ ਵੀ ਉਸੇ ਰਾਹ ਤੇ ਚੱਲੇ ਹਾਂ। ਕਿਸੇ NGO ਨੂੰ ਜੇ ਕਿੱਥੇ ਦਵਾਖਾਨਾ ਖੋਲ੍ਹਣਾ ਪਏ, ਹੈਲਥ ਕੇਅਰ ਲੰਗਰ ਲਗਾਉਣਾ ਪਏ, ਸਿੱਖਿਆ ਵਾਸਤੇ ਕੋਈ ਆਪਣਾ ਯੋਗਦਾਨ ਦੇਣਾ ਪਏ, ਸਕੂਲ ਖੋਲ੍ਹਣ ਵਿੱਚ ਆਪਣਾ ਕੋਈ ਯੋਗਦਾਨ ਦੇਣਾ ਪਏ, ਇਹਦਾ ਸਾਡੀ ਸਿੰਪਲ ਰੀਜ਼ਨਿੰਗ ਇਹ ਹੈਗੀ ਕਿ there is some gap. ਇਹ ਅੱਜ ਨਹੀਂ ਹੈ ਕਿ ਉਸੇ ਗੱਲ ਨੂੰ ਅਸੀਂ ਭਰਨ ਆਏ ਤੇ ਕਿਉਂ ਨਹੀਂ ਹੈ। ਇੱਕ ਪੋਲਿਟਿਕਸ ਹੁੰਦੀ ਹੈ ਜੇ ਸਾਰੇ ਨੂੰ ਅਸੀਂ ਕਨਫਰੰਟ ਕਰੀਏ ਕਿ ਇਹਨਾਂ ਨੇ ਇਹ ਨਹੀਂ ਕੀਤਾ, ਇਹਨਾਂ ਨੇ ਉਹ ਨਹੀਂ ਕੀਤਾ। ਤੇ ਸਾਡੀ ਸੋਚ ਇਹ ਸੀ ਕਿ ਅਸੀਂ ਇੰਪੈਕਟ ਜਿਹੜਾ ਹੈ ਰਿਜ਼ਲਟ ਡਰਿਵਨ ਥੋੜ੍ਹੀ ਸੋਚ ਜੇ ਲੈ ਕੇ ਆਏ ਹਾਂ ਕਿ ਅਸੀਂ ਇਹਨੂੰ ਅਗਲੇ ਤੌਰ ਸਟੈਪ ਤੱਕ ਲੈ ਕੇ ਜਾ ਸਕਦੇ ਹਾਂ। ਅਸੀਂ ਕਹਿੰਦੇ ਬਹੁਤ ਕੁਛ ਹਾਂ ਕਿ ਲੇਕਿਨ ਨੈਕਸਟ ਸਟੈਪ ਲੈ ਸਕਦੇ ਹਾਂ ਕਿ ਨਹੀਂ। Next step is be a part of the system. ਤੇ ਸਿਸਟਮ ਦਾ ਬਣਨ ਦਾ ਇਹੀ ਹੈ ਕਿ ਤੁਸੀਂ ਜਾਂ ਤਾਂ ਪਹਿਲੇ ਸੋਚੋ, ਸਮਝੋ ਜਾਂ ਕੋਈ ਨਵੀਂ ਗੱਲ ਕਰੋ, think out of the box. ਤੇ ਸਾਡੀ ਸੋਚ ਮਾਨਸਾ ਨਾਲ ਤਬਦੀਲ ਹੋਈ, ਫਿਰੋਜ਼ਪੁਰ ਪਹੁੰਚੇ ਜਿੱਥੇ ਡਰੱਗਸ ਦਾ, ਨਸ਼ੇ ਦਾ ਸਭ ਤੋਂ ਜ਼ਿਆਦਾ you can say ਇੱਕ ਚੈਲੰਜ ਹੈ।
ਬੜਾ ਈਜ਼ੀ ਸੀ ਕਹਿਣਾ ਕਿ ਦੇਖੋ ਕੀ ਹਾਲ ਬਣਾਤਾ ਹੈ ਗਵਰਨਮੈਂਟ ਨੇ ਜਾਂ ਕਿਸੇ ਨੇ ਕੁਝ ਨਹੀਂ ਕੀਤਾ ਹੈ, ਬੜਾ ਈਜ਼ੀ ਹੈ। ਪਰ ਇਹਦੇ ਨਾਲ ਨਾ ਸਾਡਾ ਕੋਈ ਫਾਇਦਾ ਹੋਏਗਾ, ਨਾ ਸਿਟੀਜ਼ਨ ਦਾ। ਜਿਹੜਾ ਆਮ ਨਾਗਰਿਕ ਹੈ, ਉਹਨੂੰ ਇਹ ਨਹੀਂ ਪਤਾ ਕਰਨਾ ਇਹ ਕਿਸ ਨੇ ਕੀਤਾ ਹੈ ਜਾਂ ਇਹ ਰੋਕਣ ਵਾਸਤੇ ਕਿਸ ਨੇ ਕੀ ਨਹੀਂ ਕੀਤਾ। ਉਹ ਤਾਂ ਸਾਡੇ ਕੋਲੋਂ they are questioning us ਕਿ ਤੁਸੀਂ ਸਾਡੇ ਕੋਲ ਆਏ ਹੋ, ਅੱਜ ਨਵੀਂ ਗੱਲ ਕੁਝ ਕਰ ਸਕਦੇ ਹੋ, ਇਹਨੂੰ ਸੋਲਵ ਕਰਨ ਵਾਸਤੇ ਕੋਈ ਸੋਲੂਸ਼ਨ ਲੈ ਕੇ ਆਏ ਹੋ ਤੇ ਉਹਨੂੰ ਤੁਸੀਂ ਕਾਰਗਰ ਕਰੋ। ਉਹੀ ਸੋਚ ਸਾਨੂੰ ਅਸੀਂ ਵਾਪਸ ਲੈ ਕੇ ਗਏ, ਅਸੀਂ ਸਾਰਿਆਂ ਨਾਲ ਬੈਠੇ। ਸ਼੍ਰੋਮਣੀ ਅਕਾਲੀ ਦਲ (ਗਲੋਬਲ), ਜਿਹੜੀ ਇੰਦਰ ਜੀ ਨੇ ਹੁਣੇ ਦੱਸਿਆ, ਇਹ ਕਨਫਾਈਨਡ ਹੈ। ਇਹਦਾ ਮੈਂਡੇਟ, ਇਹਦਾ vision document, it is for Gurdwara governance, Gurdwara management. SGPC ਦੇ ਰੂਪ ਰੇਖਾ ਦੇ ਅਨੁਸਾਰ, ਕਨਸਟੀਟਿਊਸ਼ਨ ਦੇ ਅਨੁਸਾਰ, ਗੁਰਦੁਆਰਾ ਦੇ ਔਰ ਸਿੱਖੀ ਦੇ ਫੋਕਸਡ। ਅਸੀਂ ਇਲੈਕਟੋਰਲ ਪੋਲਿਟਿਕਸ ਵਿੱਚ ਇਹਦੇ ਨਾਲ ਨਹੀਂ ਚੱਲ ਸਕਦੇ। ਇਹਦਾ ਹੀ ਨੈਕਸਟ ਸਟੈਪ ਸੀਗਾ ਨੈਸ਼ਨਲ ਲੋਕ ਕਲਿਆਣ ਪਾਰਟੀ, ਜਿਵੇਂ ਇਹਨਾਂ ਨੇ ਕਿਹਾ, this will enter into electoral politics. If you want to be a part of the system, ਸਾਨੂੰ ਪੋਲੀਟੀਕਲ ਪਾਰਟੀ ਬਣਾਉਣੀ ਪਏਗੀ। ਹੁਣ ਕਿਹੜੇ ਬੰਦੇ, ਸਾਡੇ ਵਰਗੇ ਬੰਦੇ ਕਿਉਂ ਇਕੱਠੇ ਹੋਣਗੇ? ਜਿਵੇਂ ਹਰਮੀਤ ਜੀ ਨੇ ਸਾਰਾ ਇੰਟਰੋਡਕਸ਼ਨ ਦਿੱਤਾ, ਕੋਈ ਕਾਰਪੋਰੇਟ ਬੈਕਗ੍ਰਾਉਂਡ ਤੋਂ ਹੈ, ਕੋਈ ਐਵੀਏਸ਼ਨ ਬੈਕਗ੍ਰਾਉਂਡ ਤੋਂ ਹੈ, ਕੋਈ ਬੈਂਕਿੰਗ ਵੈਲਥ ਮੈਨੇਜਮੈਂਟ ਬੈਕਗ੍ਰਾਉਂਡ ਤੋਂ ਹੈ। ਹੋਰ ਸਾਡੇ ਬੜੇ ਸਾਥੀ ਨੇ ਜਿਹੜੇ ਅਲੱਗ-ਅਲੱਗ ਡਾਈਵਰਸ ਦੋ ਦੋ ਤਿੰਨ ਤਿੰਨ ਡਿਕੇਡ ਦੇ ਜਾਂ young also, they are joining us. ਸਾਰਿਆਂ ਦਾ ਬਿਲਕੁਲ ਵੱਖ ਵੱਖ ਐਕਸਪੀਰੀਅੰਸ ਹੈ। ਉਹ ਕਿਉਂ ਆਉਣ? ਤੇ ਜਿਹੜਾ ਕਾਮਨ ਬਾਈਂਡਿੰਗ ਫੈਕਟਰ ਹੈ, that is ਸਰਬੱਤ ਦਾ ਭਲਾ, ਵੈਲਫੇਅਰ ਫਾਰ ਆਲ। ਸਿਰਫ ਕਹਿਣਾ ਨਹੀਂ। ਅਸੀਂ ਵੀ ਇਹ ਸੋਚ ਰਹੇ ਸੀ, ਅਸੀਂ ਆਪਸ 'ਚ ਗੱਲ ਕਰਦੇ ਹਾਂ ਕਿ ਤੁਸੀਂ ਕੀ ਕਹੋਗੇ, ਤੁਸੀਂ ਕੀ ਕਹੋਗੇ ਕਿ ਸਕੂਲ ਨੂੰ ਸਟਰੈਂਥਨ ਕਰੋਗੇ, ਹਸਪੀਟਲ ਨੂੰ ਸਟਰੈਂਥਨ ਕਰੋਗੇ। ਸਾਡੀ ਸੋਚ ਇਹ ਸੀ ਕਿ ਅਸੀਂ ਵੱਖ-ਵੱਖ ਅਲੱਗਾ ਅਲੱਗਾ ਕਿਸੇ ਪੁਆਇੰਟ ਤੇ ਗੱਲ ਕਰਾਂਗੇ ਤੇ ਨਾ ਅਸੀਂ ਤੁਹਾਨੂੰ ਕਨਵਿੰਸ ਕਰ ਪਾਵਾਂਗੇ, ਨਾ ਸਿਟੀਜ਼ਨਸ ਨੂੰ। Then we will fail in our endeavour. ਸਾਡੀ ਸੋਚ ਸਾਰਿਆਂ ਦੀ ਇੰਦਰਪ੍ਰੀਤ ਜੀ ਦੇ ਲੀਡਰਸ਼ਿਪ ਦੇ ਅੰਦਰ ਇਹ ਹੈਗੀ ਹੈ ਕਿ ਕਿਸੇ ਚੀਜ਼ ਨੂੰ ਤੁਸੀਂ ਅਲੱਗਾ ਨਾ ਦੇਖੋ, ਇੱਕ ਇੰਪੈਕਟ ਥਾਟ ਲੈ ਕੇ ਆਓ। ਜਿਵੇਂ ਸਾਡੀ ਕੁਝ ਸੋਚ ਹੁਣ ਸਾਰੇ ਸਾਂਝਾ ਕਰਨਗੇ। ਇੱਕ ਸੋਚ ਮੈਂ ਹੁਣੇ ਦੱਸਦਾ, ਜਿਵੇਂ ਅਸੀਂ ਮਾਨਸਾ ਬਾਰੇ ਜੋ ਗੱਲ ਕੀਤੀ, ਸੋਲੂਸ਼ਨ ਕੀ ਹੈ? ਸੋਲੂਸ਼ਨ ਹੈ ਅਸੀਂ ਕੋਈ ਇੱਕ ਪਿਵਟ ਬਣਾਈਏ, ਕੋਈ ਫੋਕਸ, ਕੋਈ ਕੋਰ ਏਰੀਆ ਬਣਾਈਏ। ਅਸੀਂ ਫਿਲਹਾਲ ਸਪੋਰਟਸ ਸੋਚਿਆ, ਰੈਸਲਿੰਗ। ਇੱਕ ਪਿਵਟ ਜਦੋਂ ਬਣੇਗਾ, ਉਹ ਸਾਰੀਆਂ ਚੀਜ਼ ਨਾਲ ਇੰਟਰਲਿੰਕਡ ਹੋਏਗਾ। ਸਕੂਲਸ ਦੀ ਇਨਫਰਾਸਟ੍ਰਕਚਰ ਵਧਾਉਣੀ ਪਏਗੀ, ਟੀਚਰਸ ਦੇਣੇ ਪੈਣਗੇ, ਸਕਿਲਿੰਗ ਕਰਨੀ ਪਏਗੀ, ਡਿਸਪੈਂਸਰੀਜ਼ ਹੋਣੀ ਪੈਣਗੇ, ਹੈਲਥ ਕੇਅਰ ਹੋਣਾ ਪਏਗਾ, wellness has to be there, coach has to be there, infrastructure has to be there. ਇੱਕ ਪਿਵਟ ਬਣਾ ਕੇ ਉਹਦਾ ਇੱਕ ਆਊਟਕਮ ਰੱਖਾਂਗੇ, ਉਹਦੇ ਨਾਲ ਯੂਥ ਨੂੰ ਮੋਟੀਵੇਟ ਕਰਾਂਗੇ, ਉਹਨਾਂ ਨੂੰ ਕੋਈ ਅਲੱਗਾ ਕੰਮ ਤਾਂ ਦੇਵਾਂਗੇ। They need a alternative.
First of all, we are an alternate to him. ਅਸੀਂ ਆਪਣੇ ਆਪ ਨੂੰ ਅਨਾਉਂਸ ਕਰ ਰਹੇ ਹਾਂ, ਇੱਕ ਆਲਟਰਨੇਟ ਦੇ ਰਹੇ ਹਾਂ, ਤੁਹਾਡਾ ਸਾਥ ਚਾਹੁੰਦੇ ਹਾਂ। ਅਸੀਂ ਪ੍ਰੋਮਿਸਿਸ ਕਰਨ ਵਿੱਚ ਅਜੇ ਪੋਲੀਟੀਕਲੀ ਮੈਚੁਰ ਬੇਸ਼ੱਕ ਨਾ ਹੋਈਏ, but we have a heart on our sleeve. Our intentions right. This is what we want to convey to us. ਸਾਡੀ ਮੂਲ ਰੂਪ ਨਾਲ ਸਾਡੀ ਥਾਟ ਪ੍ਰੋਸੈਸ ਵਿੱਚ ਅਸੀਂ ਤੁਹਾਡਾ ਸਾਥ ਚਾਹੁੰਦੇ ਹਾਂ। ਇਹ ਮੇਰੀ ਇੱਕ ਭੂਮਿਕਾ ਸੀਗੀ। ਨੈਸ਼ਨਲ ਲੋਕ ਕਲਿਆਣ ਪਾਰਟੀ ਪੰਜਾਬ ਔਰ ਦਿੱਲੀ ਦੋਨਾਂ ਦੀ ਵਿਧਾਨ ਸਭਾ ਵਿੱਚ ਐਜ਼ ਐਨ ਆਲਟਰਨੇਟ ਬਣ ਕੇ ਖੜੀ ਹੋਣਾ ਚਾਹੁੰਦੀ, ਖੜੀ ਹੋਏਗੀ। ਕੈਂਡੀਡੇਟ ਸਿਲੈਕਸ਼ਨ, ਇੱਕ ਗੱਲ ਮੈਂ ਹੋਰ ਤੁਹਾਨੂੰ ਕਹਿਣਾ ਚਾਹੁੰਦੀ, ਜਿਵੇਂ ਅਸੀਂ ਸਾਰੇ ਕਹਿ ਰਹੇ ਹਾਂ, ਅਸੀਂ 4.5 5 ਸਾਲ ਤੋਂ ਦਿੱਲੀ ਔਰ ਪੰਜਾਬ ਵਿੱਚ ਲੋਕਾਂ ਨੂੰ ਮਿਲ ਕੇ ਉਹਨਾਂ ਦੀ ਗ੍ਰੀਵੈਂਸ, ਉਹਨਾਂ ਦੇ ਚੈਲੰਜਸ ਅਸੀਂ ਲਿਖ ਰਹੇ ਹਾਂ। ਹਰ ਸਾਲ ਸੇਮ ਹੁੰਦੇ ਨੇ। ਪੋਲੀਟੀਕਲ ਪਾਰਟੀ ਆ ਕੇ ਕੁਝ ਕਹਿੰਦੀ ਹੈ, ਪ੍ਰੋਮਿਸ ਕਰਦੀ ਹੈ, ਹਰ ਸਾਲ ਫਿਰ ਸੇਮ। ਇਹ ਇਸ ਤਰ੍ਹਾਂ ਕਿਉਂ? ਇਹ ਕੁਝ ਥਾਟਸ ਨੇ ਜਿਹੜੇ ਅਸੀਂ ਤੁਹਾਡੇ ਸਾਹਮਣੇ ਵੀ ਸਮਕਸ਼ ਰੱਖ ਰਹੇ। ਇਹਦੇ ਉੱਤੇ ਹੋਰ ਗੱਲ ਕਰਾਂਗੇ। ਹੁਣ ਮੇਰੇ ਸਾਥੀ ਅਰੁਣ ਕੁਮਾਰ ਸ਼ਰਮਾ ਜੀ।
ਮੈਂ ਇੱਕ ਵਾਰ ਅਮਨ
ਇੱਕ ਮਿੰਟ, ਇੰਦਰ ਜੀ ਕੁਝ ਕਹਿਣਗੇ।
ਮੈਂ ਇੱਕ ਬੜਾ ਛੋਟਾ ਜਿਹਾ ਐਗਜ਼ਾਮਪਲ ਦਿੰਦਾ। ਕਦੀ ਵੀ ਨਾ ਮੈਂ ਫਿਰੋਜ਼ਪੁਰ ਸਾਈਡ ਗਿਆ ਨਹੀਂ, ਪਹਿਲੀ ਵਾਰ ਗਿਆ ਸੀ। ਜਦ ਮੈਂ ਫਿਰੋਜ਼ਪੁਰ ਗਿਆ ਤੇ ਪਹਿਲੀ ਡਿਸਕਸ਼ਨ ਹੋਈ ਤੇ ਪਤਾ ਚੱਲਿਆ ਨਸ਼ਿਆਂ ਦਾ ਪ੍ਰੋਬਲਮ ਹੈ। ਨਸ਼ਿਆਂ ਦੀ ਪ੍ਰੋਬਲਮ ਤੇ ਕਾਮਨ ਪ੍ਰੋਬਲਮ ਹੀ ਹੁਣ ਪੰਜਾਬ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ। ਫਿਰ ਅਸੀਂ ਸਰਪੰਚਾਂ ਨੂੰ ਬੋਲਿਆ ਕਿ ਤੁਸੀਂ ਆਓ ਔਰ ਬੋਲੋ, ਤੇ ਇੰਨਾ ਉਹਨਾਂ ਦੇ ਅੰਦਰ ਡਰ ਔਰ ਭੈ ਹੈ ਕਿ ਉਹਨਾਂ ਦੀ ਖੁਦ ਦੀ ਫੈਮਲੀਆਂ ਸਫਰ ਕਰ ਰਹੀ ਹੈ, ਬਟ ਉਹ ਬੋਲਣਾ ਨਹੀਂ ਚਾਹ ਰਹੇ। ਫਿਰ ਜਦ 60 ਸਰਪੰਚ ਆਏ, 60 ਸਰਪੰਚਾਂ ਨੇ ਆ ਕੇ ਉੱਥੇ ਦੱਸਿਆ ਔਰ ਗੱਲਬਾਤ ਕਰੀ, ਤੇ ਤੁਸੀਂ ਸ਼ੌਕ ਹੋ ਜਾਓਗੇ, 60 ਤੋਂ ਤਕਰੀਬਨ 40 ਸਰਪੰਚ ਇੱਦਾਂ ਸੀ ਜਿਹੜੇ ਡੇਲੀ 500 ਤੋਂ 1000 ਰੁਪਏ ਲੈ ਕੇ ਆਪਣੇ ਬੱਚਿਆਂ ਨੂੰ ਜ਼ਿੰਦਾ ਰੱਖਣ ਦੇ ਲਈ ਖੁਦ ਹੀ ਨਸ਼ਾ ਕਰਦੇ, ਤੇ ਉਹ ਨਸ਼ਾ ਖਰੀਦਦੇ ਹੈ ਔਰ ਆਪਣੇ ਬੱਚਿਆਂ ਨੂੰ ਦਿੰਦੇ ਹੈ ਕਿ ਉਹਨਾਂ ਦਾ ਬੱਚਾ ਜਿਹੜਾ ਹੈ ਜ਼ਿੰਦਾ ਰਹੇ। ਦੂਜੀ ਗੱਲ, 35 ਉੱਥੇ ਕੈਮਿਸਟ ਹੈ, 35 ਉੱਥੇ ਨਾ ਡਿਸਪੈਂਸਰੀ ਹੈ ਜਾਂ ਪੈਰਾਮੈਡੀਕਲ ਸਟਾਫ ਹੈ, ਨਾ ਹਸਪੀਟਲ ਹੈ, ਬਟ 35 ਕੈਮਿਸਟ ਹੈ। ਤੇ ਉਹਨਾਂ ਨੂੰ ਇਹ ਪਤਾ ਹੈ ਕਿ ਇਹ ਜਿਹੜੀ ਕੈਮਿਸਟ ਸ਼ਾਪਸ ਹੈ, ਇਹ ਕੈਮਿਸਟ ਸ਼ਾਪ ਸਟੋਰੇਜ ਔਰ ਸਪਲਾਈ ਡਰੱਗਸ ਦਾ ਕੰਮ ਕਰਦੀ ਹੈ, ਉਹ ਵੀ ਆਇਡੈਂਟੀਫਾਈਡ ਹੈ। ਉਹਦੇ ਬਾਅਦ ਸਟੈਪ ਉਠਾਉਣ ਦੇ ਲਈ ਜਦ ਉਹ ਕੋਈ ਕਦਮ ਉਠਾਉਂਦੇ ਹੈ ਤੇ ਉਹਨਾਂ ਨੂੰ ਮਤਲਬ ਇਲੈਕਟਿਡ ਸਰਪੰਚ ਨੂੰ ਹੀ ਧਮਕੀ ਦੀ ਜਾਂਦੀ ਹੈ ਜਾਂ ਉਹਨਾਂ ਦੇ ਖਿਲਾਫ ਹੀ ਕੋਈ ਪਰਚਾ ਦਾਇਰ ਹੋ ਜਾਂਦਾ ਹੈ। ਤੇ ਹੁਣ ਇਹ ਸਵਾਲ ਹੈ ਕਿ ਜਿਹੜਾ ਸਭ ਤੋਂ ਵੱਡਾ ਮੁੱਦਾ ਹੈ ਕਿ ਬਈ ਜਿਹੜਾ ਪੰਜਾਬ ਤੋਂ ਯੂਥ ਬਾਹਰ ਜਾ ਰਿਹਾ ਔਰ ਪਲਾਇਨ ਹੋ ਰਿਹਾ ਹੈ, ਇਹਦੇ ਪਿੱਛੇ ਜਿਹੜਾ ਸਾਨੂੰ ਕਦੀ ਵੀ ਨਹੀਂ ਪਤਾ ਸੀ ਔਰ ਇਹ ਗਰਾਊਂਡ ਰੂਟ ਤੇ ਜਾ ਕੇ ਪਤਾ ਚੱਲਿਆ ਕਿ ਆਪਣੇ ਬੱਚਿਆਂ ਨੂੰ ਉਹ ਮਾਂ ਪਿਓ ਨਸ਼ੇ ਦੀ ਲਤ ਨਾ ਲੱਗ ਜਾਏ, ਇਸ ਵਜ੍ਹਾ ਦੇ ਨਾਲ ਉਹ ਖੁਸ਼ ਹੈ ਕਿ ਮੈਂ ਆਪਣੀ ਜ਼ਮੀਨ ਵੇਚ ਕੇ ਉਸ ਪੁੱਤਰ ਨੂੰ ਬਾਹਰ ਭੇਜਦਾ, ਬਟ ਇੱਥੇ ਰਹਿ ਕੇ ਅਗਰ ਉਹਨੂੰ ਨਸ਼ਾ ਲੱਗਿਆ ਤੇ ਪਤਾ ਚੱਲਿਆ ਕਿ ਸਾਰੀ ਪੀੜ੍ਹੀ ਖਰਾਬ ਹੋ ਗਈ।
ਬਟ ਅਗਰ ਇਹ ਚੀਜ਼ ਸਾਨੂੰ ਦਿੱਲੀ ਤੋਂ ਆ ਕੇ ਪਤਾ ਚੱਲ ਸਕਦੀ ਹੈ ਔਰ ਜਿਹੜੀ ਇੱਥੇ ਐਡਮਿਨਿਸਟ੍ਰੇਸ਼ਨ ਹੈ ਜਾਂ ਜੋ ਵੀ ਹੈ, ਉਹਨਾਂ ਨੂੰ ਨਹੀਂ ਪਤਾ ਹੋਏਗੀ, ਇਹ ਪੋਸੀਬਲ ਨਹੀਂ। ਬਟ ਅਗਰ ਪੋਸੀਬਲ ਨਹੀਂ ਹੈ ਤੇ ਕੋਈ ਨਾ ਕੋਈ ਤੇ ਆਵਾਜ਼ ਉਠਾਏਗਾ, ਕੋਈ ਨਾ ਕੋਈ ਤੇ ਕੁਛ ਕਰੇਗਾ। ਤੇ ਐਜ਼ ਸਿਵਲ ਸੁਸਾਇਟੀ ਜਿਹੜਾ ਵੀ ਅਸੀਂ ਕੁਛ ਕਰ ਸਕਦੇ ਸੀ, ਉਹ ਆਲਰੇਡੀ ਔਨ ਰਿਕਾਰਡ ਅਸੀਂ ਕਰ ਰੱਖੇ ਹਾਂ। ਬਟ ਸਵਾਲ ਹੈ ਕਿ ਜਦ ਤੱਕ ਇਸ ਤਰੀਕੇ ਦੀ ਲੋਕਲ ਰਿਪਰੈਜ਼ੈਂਟੇਸ਼ਨ ਨਹੀਂ ਆਉਂਦੀ, ਇਹ ਹੋ ਨਹੀਂ ਸਕਦਾ। ਇਸੀ ਵਜ੍ਹਾ ਦੇ ਨਾਲ ਉਠਾਇਆ। ਔਰ ਜਿਹੜਾ ਸਾਡਾ ਖਿੜਦਾ ਪੰਜਾਬ ਸੀ, ਗੁਰੂਆਂ ਦੀ ਧਰਤੀ, ਜਿੱਥੋਂ ਹੀ ਪੂਰੇ ਦੁਨੀਆ ਭਰ ਵਿੱਚ ਸਿੱਖੀ ਦਾ ਪ੍ਰਚਾਰ ਪ੍ਰਸਾਰ ਹੋਇਆ, ਅੱਜ ਉਸੀ ਜਗ੍ਹਾ ਸਭ ਤੋਂ ਜ਼ਿਆਦਾ ਨਸ਼ਾ ਹੈ। ਤੇ ਇਹਦੇ ਵਿੱਚ ਅਗਰ ਕੋਈ ਕਰੈਕਟਿਵ ਮੈਜਰ ਹੋਣਾ ਹੁੰਦਾ ਤੇ ਇੰਨੇ ਸਾਲ ਹੋ ਗਏ ਹੋ ਸਕਦੇ। ਤੇ ਇਹੀ ਸਭ ਤੋਂ ਵੱਡਾ ਕਾਰਨ ਸਾਡੇ ਲਈ ਵੀ ਬਣਿਆ ਕਿ ਅਸੀਂ ਕਿਉਂ ਸ਼੍ਰੋਮਣੀ ਅਕਾਲੀ ਦਲ (ਗਲੋਬਲ) ਬਣਾ ਕੇ SGPC ਚੁਣਾਵਾਂ ਦੇ ਲਈ ਤਿਆਰੀ ਕੀਤੀ ਹੈ, ਕਿਉਂਕਿ ਹਰ ਪਿੰਡ ਦੇ ਵਿੱਚ ਨਸ਼ੇ ਦੀ ਪ੍ਰੋਬਲਮ ਹੈ, ਬਟ ਹਰ ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਹੈ, ਹਰ ਪਿੰਡ ਦੇ ਵਿੱਚ ਉੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੁੰਦਾ ਹੈ। ਤੇ ਅਗਰ ਅੱਜ SGPC state government ਦੇ ਵਿਕਲਪ ਵਿੱਚ ਆ ਜਾਏ ਔਰ ਉਹਨਾਂ ਦੇ ਮੈਂਬਰ ਆਪਣੇ ਆਪਣੇ ਏਰੀਆ ਦੇ ਵਿੱਚ ਹੀ ਇਸ ਤਰੀਕੇ ਦੀ ਇਨ ਚੀਜ਼ਾਂ ਨੂੰ ਟੇਕ ਅਪ ਕਰ ਲੇ, ਤੇ ਵੈਸੇ ਹੀ ਨਸ਼ੇ ਦੀ ਪ੍ਰੋਬਲਮ ਸੋਲਵ ਹੋ ਜਾਏਗੀ। ਤੇ ਇਸ ਤਰੀਕੇ ਦੀ ਆਊਟਲੁੱਕ ਆਣਾ ਬਹੁਤ ਇੰਪੋਰਟੈਂਟ ਹੈ। ਦੂਜਾ, ਹਰ ਗੁਰਦੁਆਰਾ ਸਾਹਿਬਾਂ ਦੇ ਵਿੱਚ ਜਗ੍ਹਾ ਹੈ, ਉਨ ਸਾਰੀ ਜਗ੍ਹਾ ਦੇ ਵਿੱਚ ਉੱਥੇ ਹੀ ਕੋਈ ਬੱਚਿਆਂ ਦੇ ਲਈ ਟਿਊਸ਼ਨ ਸੈਂਟਰ ਜਾਂ ਪੜ੍ਹਾਈ ਦਾ ਸੈਂਟਰ ਬਣ ਸਕਦਾ ਹੈ। ਤੇ ਅਗਰ ਇਹ ਸੋਚ ਦੇ ਨਾਲ ਅਸੀਂ SGPC ਦਾ ਰੋਲ ਦੇਖੀਏ ਤੇ ਉਹ ਰੋਲ ਪੰਜਾਬ ਦੇ ਲਈ as compare to state government parallel ਹੈ। ਤੇ ਅਗਰ ਸਟੇਟ ਗਵਰਨਮੈਂਟ ਵੀ ਕੰਮ ਨਹੀਂ ਕਰ ਸਕਦੀ, SGPC ਇਨ ਹਾਲਾਤਾਂ ਦੇ ਵਿੱਚ ਪੰਜਾਬ ਦੇ ਲਈ ਨਿਆ ਵਿਕਲਪ ਬਣ ਕੇ ਸਭ ਕੁਝ ਨਿਕਾਲ ਸਕਦੀ ਹੈ। ਇਹੀ ਸੋਚ ਦੀ ਵਜ੍ਹਾ ਦੇ ਨਾਲ ਅਸੀਂ SGPC ਦੇ ਲਈ ਹੁਣ ਉਤਰੇ ਹਾਂ। ਇਹ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਸੀ। ਹੁਣ ਅਰੁਣ ਜੀ, ਜਿਹੜੇ ਸਾਡੇ ਪਾਰਟੀ ਦੇ ਦਿੱਲੀ ਦੇ ਪ੍ਰੈਜ਼ੀਡੈਂਟ ਹੈ, ਇਹ ਦਿੱਲੀ ਇਲੈਕਸ਼ਨਸ ਦੇ ਬਾਰੇ ਤੁਹਾਡੇ ਨਾਲ ਸਾਂਝਾ ਕਰੇਗਾ। ਔਰ ਮੈਂ ਇਸੀ ਨਾਲ ਬਤਾਨਾ ਵੀ ਚਾਹਾਂਗਾ, ਕਿਉਂਕਿ 4.5 ਸਾਲ ਹੋ ਗਏ, ਇਹ ਸਭ ਸਾਨੂੰ ਇੱਕ ਇੱਕ ਜਗ੍ਹਾ ਜਾ ਕੇ ਖੁਦ ਦੇਖਦੇ ਹੋਏ ਅਸੀਂ ਆਨੇ ਵਾਲੇ ਪੰਜਾਬ ਦੇ ਵਿਧਾਨ ਸਭਾ ਦੇ ਉੱਤੇ ਵੀ ਸਾਰੀ ਸੀਟਾਂ ਦੇ ਉੱਤੇ ਆਪਣੇ ਕੈਂਡੀਡੇਟ ਉਤਾਰਾਂਗੇ। ਇੱਥੋਂ ਹੀ ਮੰਚ ਤੋਂ ਹੀ ਇਹ ਅਨਾਉਂਸਮੈਂਟ ਕਰਕੇ ਅਸੀਂ ਆਗੇ ਚੱਲਾਂਗੇ। ਚਲੋ।
ਸਤਿ ਸ਼੍ਰੀ ਅਕਾਲ ਜੀ। मैं AK Sharma, Delhi का इंद्रवीर जी ने मेरे को प्रेसिडेंट बनाया है for the Christian Lok Kalyan Party election। Delhi में हम लोगों ने काफ़ी काम किया है और कोशिश हमारी यह है कि पूरी 70 सीटों पे हम अपने आदमी खड़े करें। दिल्ली में पूरी 70 सीटों पे हम लड़ें। हमने वहाँ पर मोहल्ला कमेटियाँ बना रखी हैं, डिस्ट्रिक्ट लेवल पे कमेटियाँ बनाई हैं। हमारा जो काम करने का तरीका ये है कि हम जगह जगह जाते हैं, वहाँ पर बोल दिल्ली बोल का एक हमने मुहिम चला रखी है। वहाँ जाके कोई प्रॉब्लम है, पानी इकट्ठा हो रहा है, कूड़ा वहाँ पर कूड़े को उठाया नहीं जा रहा, सफाई नहीं हो रही, तो हम क्या करते हैं, उसकी वीडियो बनाते हैं। वीडियो बना के कंसर्न्ड जो वहाँ का काउंसलर है, MLA है, उसको वीडियो भेजते हैं विद लेटर। अगर प्रॉब्लम नहीं सॉर्ट आउट होती, फिर कंसर्न्ड अफसर को भी दिया जाता है, जो वहाँ के जो उस लेवल के जहाँ जो अफसर हैं, उनको वो वीडियो देते हैं साथ में और लेटर देते हैं कि ये प्रॉब्लम इतने दिनों से है और ये प्रॉब्लम सॉर्ट आउट नहीं हो रही और इस चीज़ को उसकी वजह क्या है, अगर वो नहीं सॉर्ट आउट हो रही तो फिर इसके ऊपर जाते हैं। मतलब मेरा कहने का ये है कि हम चाहते हैं कि जो भी जनरल पब्लिक की जो सिटीजन है दिल्ली के, वो कंफर्टेबल रहें और उनकी हर प्रॉब्लम को सॉर्ट आउट किया जाए। हमारा जो मुहिम है, ये नहीं है कि हेल्थ का इशू है, एजुकेशन का, ये तो इशू है ही है। इसके अलावा जो दिल्ली की पब्लिक है, वो बड़े कंफर्टेबल लेवल से रहे वो। हमारा मतलब ये है कि दिल्ली के लोग अच्छी तरह रहें और उनको जो भी फैसिलिटीज़ है, हमारी सरकार अगर आती है तो हम उनको पूरा उनके हिसाब से देखें उनको। तो ये हमारा मुहिम ये है। और दूसरा ये है कि दिल्ली में आने वाले इलेक्शन में 70 सीटों पे हम लड़ रहे हैं और उसमें जितने भी हैं, हम जो भी कैंडिडेट खड़े कर रहे हैं, वो जनता के द्वारा ही चुने जाए, जो जनता ही कहे उन्हीं को हम ले रहे हैं। हम ऐसे नहीं है कि किसी को कोई आए कि भी आ जाओ, हमें ले लो, ऐसा नहीं है। उसकी पूरी बैकग्राउंड, उसका बायोडाटा सारा देख के उनको हम इलेक्शन में खड़ा कराते हैं। ये हमारा दिल्ली का इलेक्शन जो है, हम कोशिश ये करेंगे कि हम मैक्सिमम हमारे लोगों को जितवाएं दिल्ली में। Thank you.
ਤੇ ਮੈਂ ਦੱਸਣਾ ਚਾਹਾਂਗਾ ਫਾਈਨਲੀ ਕਿ ਅਗਰ ਕਰੋਨਾ ਟਾਈਮ ਦੇ ਉੱਤੇ ਅਸੀਂ ਸਾਰੀ ਜਗ੍ਹਾ ਸੇਵਾ ਮਾਨਵਤਾ ਦੀ ਕਰਕੇ ਆ ਸਕਦੇ ਹਾਂ, ਤੇ ਉਹੀ ਸੇਵਾ ਦੇ ਨਾਲ ਅਸੀਂ ਆਪਣੇ ਪੰਜਾਬ ਨੂੰ ਔਰ ਜਿਹੜੀ ਆਪਣੀ ਪੂਰੀ ਕਮਿਊਨਿਟੀ ਹੈ ਔਰ ਜਿਹੜੇ ਵੀ ਪੰਜਾਬ ਦੇ ਵਿੱਚ ਬਸਦੇ ਹੈ, ਉਹਨਾਂ ਨੂੰ ਕਿਉਂ ਨਹੀਂ ਉਭਾਰ ਸਕਦੇ? ਇਸੇ ਏਜੰਡੇ ਦੇ ਨਾਲ ਇਹ ਦੋਨੋਂ ਜਥੇਬੰਦੀਆਂ ਦੀ ਨੀਂਹ ਰੱਖੀ ਗਈ ਹੈ ਔਰ ਬੜੀ ਜਲਦ ਅਸੀਂ ਅਗਲੇ 2-3 ਹਫ਼ਤੇ ਦੇ ਅੰਦਰ ਹੀ ਇਹ ਦੁਬਾਰਾ ਪ੍ਰੈਸ ਕਾਨਫਰੰਸ ਕਰਨ ਲੱਗੇ ਹਾਂ ਪੰਜਾਬ ਦੇ ਵਿੱਚ।